ਕਿਸੇ ਨੂੰ ਨਹੀਂ ਸੇਲ ਕਰਨੀ।
ਸੇਲ ਹੋਣੀਆਂ ਉਹਨਾਂ ਦੇ ਕਰੇਂਗੀ।
ਮੈਂ ਕਰ ਲੂੰਗੀ ਆਪੇ ਸਾਰਾ ਕੁਝ।
ਹਾਂ।
ਚੱਲ ਜੇ ਕਿਸੇ ਨੂੰ ਭਾਈ ਲੋੜ ਹੋਈ ਤੇ ਦੱਸ ਦਿਓ, ਮੈਸੇਜ ਕਰਕੇ ਭਾਈ ਸੇਲ ਕਰ ਦਿਆਂਗੇ ਅਸੀਂ।
ਅੱਧੇ ਰੇਟ 'ਚ ਮਿਲਣਾ।
ਮੰਮੀ ਕਹਿੰਦੇ ਅਗਲੇ ਸਾਲ Guggu ਦਾ ਵਿਆਹ ਕਰ ਦੇਣਾ।
ਹੋ ਨਹੀਂ ਸਕਤਾ, ਹੋ ਨਹੀਂ ਸਕਤਾ, ਹੋਣਾ ਹੀ ਨਹੀਂ। ਸਤਿ ਸ੍ਰੀ ਅਕਾਲ। ਹੈਲੋ ਹੈਲੋ, ਆ ਗਏ ਭੈਣ ਜੀ ਤੁਸੀਂ? ਢਿੱਡ ਤੇ ਹੱਥ ਰੱਖਣ ਦਾ ਕੋਈ ਫਾਇਦਾ ਨਹੀਂ ਵੀਰ, ਸ਼ਾਮ ਤਾਈਂ ਮੈਨੂੰ ਅਲਮਾਰੀ ਖੜੀ ਚਾਹੀਦੀ ਆ। ਕੀ ਫੜੀ ਗਈ KFC ਖਾਂਦੀ।
ਮੈਂ ਤਾਂ KFC ਖਾਂਦੀ ਨਹੀਂ, ਤੁਸੀਂ ਲੈ ਕੇ ਆਏ ਆ। ਮੈਂ ਤਾਂ ਤੇਰਾ ਖੋਲ ਕੇ ਵੇਖਣ ਲੱਗੀ ਹੈ।
ਦੇ ਬਕਸਿਆਂ ਦੇ ਵਿੱਚ। ਗਾਂਹ ਥੋੜਾ ਜਾਓ, ਗਾਂਹ ਜਾਓ।
ਆਹੋ, ਮੈਂ ਤਾਂ ਆਪਦੀ ਚਾਹ ਮੰਗਾਈ ਆ ਮੈਨੂੰ।
ਥੋੜਾ ਗਾਂਹ ਜਾਓ।
ਕੌਲਾ ਕੌਲਾ ਚਾਹ ਦਾ ਵਾ।
ਪਰੇ ਨਹੀਂ ਜਾਓ ਵੇ, ਵਿੱਚ ਆਹ ਜਗ੍ਹਾ ਬਣੀ।
ਕਿ ਤੇਰਾ ਤਾਂ ਬਲੱਡ ਟੈਸਟ ਕਰਾਇਆ, ਟੀ ਪੋਜ਼ਿਟਿਵ।
ਹੋਰ ਗਾਂਹ ਜਾਓ।
ਤੇ ਆਈ ਜਾਣ ਤੇ ਫੇਰ ਕੀ ਆ, ਟੀ ਪਾਰਟੀ ਵੀ ਆਊਗਾ।
ਵਿੱਚ। ਹਾਂ।
ਔਖਾ ਮੁੰਡੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਧੰਨਵਾਦ, ਬਹੁਤ ਧੰਨਵਾਦ। ਓ ਮਾਈ ਗॉड, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਦੀ ਬਾਣੀ ਸੁਣੋ ਨਾਲ ਨਾਲ। ਵਾਹ ਜੀ ਵਾਹ, ਮੱਝਾਂ ਦੇ ਅਲਾਰਮ ਵੀ ਸੁਣੋ ਨਾਲ ਦੀ ਨਾਲ। ਵਾਹ ਜੀ ਵਾਹ, ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਗੁੱਡ ਮਾਰਨਿੰਗ ਫਰੈਂਡੋ। ਫਰੈਂਡੋ, ਇੱਕ ਨਿੱਕੀ ਜਿਹੀ ਹੈਲਪ, ਜੇ ਤੁਹਾਡੇ ਕਿਸੇ ਜਾਣ ਪਛਾਣ ਚ ਸਰੀ ਚੋਂ ਕਿਸੇ ਨੇ ਆਉਣਾ ਹੋਵੇ ਤੇ ਜਰੂਰ ਦੱਸਿਓ। ਆਪਣਾ ਇੱਕ ਹੁੱਡੀ ਤੇ ਇੱਕ ਲੋਅਰ ਹੈ, ਤੇ ਕੋਈ ਵੀਰ ਚੱਕ ਲਿਓ ਤੇ ਲਿਆ ਦਿਓ ਯਾਰ, ਧੰਨਵਾਦ ਹੋਊਗਾ ਤੁਹਾਡਾ। ਜੇ ਕੋਈ ਭੈਣ ਭਰਾ ਆ ਰਿਹਾ ਤੇ ਮੈਸੇਜ ਜਰੂਰ ਕਰਿਓ। ਧੰਨਵਾਦ, ਦੁਆਵਾਂ ਮੇਰੀਆਂ ਲੱਗਣੀਆਂ ਤੁਹਾਨੂੰ।
ਮਾਦੇ ਕੱਪ ਬੋਰਡ ਦਾ ਤੁਸੀਂ ਕੰਮ ਕਰਾ ਲੈਣ ਲੱਗੇ ਤੇ ਅਲਮਾਰੀਆਂ ਜਿਹੜੀਆਂ ਇੰਨੀਆਂ ਲਿਆਂਦੀਆਂ ਉਹ ਕਿੱਥੇ ਜਾਣੀਆਂ?
ਉਹ ਸੇਲ ਹੋ ਜਾਣੀਆਂ।
ਕਰ ਦਾਂਗੇ।
ਹੈਂ?
ਅੱਧੇ ਰੇਟ ਤੇ ਨਵੀਆਂ।
ਪੁਰਾਣੀਆਂ ਅਲਮਾਰੀਆਂ ਕਿੱਥੇ ਸੇਲ?
ਇੱਕ ਹੋਰ ਨੇ ਸੇਲ ਕਰਨੀ ਆ।
ਕਿਸੇ ਨੂੰ ਨਹੀਂ ਸੇਲ ਕਰਨੀ।
ਸੇਲ ਹੋਣੀਆਂ ਉਹਨਾਂ ਦੇ ਕਰੇਂਗੀ।
ਮੈਂ ਕਰ ਲੂੰਗੀ ਆਪੇ ਸਾਰਾ ਕੁਝ।
ਇਹਨੇ
ਦੀਦੀ ਨੇ ਆਪਦੇ ਤੇ ਪਾ ਲੈਣੀਆਂ ਤੇ।
ਛਾਤੀ ਤੇ ਰੱਖ ਲੈਣੀਆਂ ਇਹਨੇ।
ਰੱਖ ਲੈਣੀਆਂ ਮੈਂ ਸਾਰੀਆਂ, ਵੇਖੀ ਚੱਲ ਤੂੰ।
ਨਹੀਂ ਸੱਚੀ ਮੈਂ ਤੇ ਸੇਲ ਕਰ ਦੇਣੀ ਆਪਾਂ।
ਹਾਂ, ਸੇਲ ਕਰ ਦੇਣੀ ਆ।
ਚੱਲ ਜੇ ਕਿਸੇ ਨੂੰ ਭਾਈ ਲੋੜ ਹੋਈ ਤੇ ਦੱਸ ਦਿਓ, ਮੈਸੇਜ ਕਰਕੇ ਭਾਈ ਸੇਲ ਕਰ ਦਿਆਂਗੇ ਅਸੀਂ।
ਅੱਧੇ ਰੇਟ 'ਚ ਮਿਲਣਾ।
ਅੱਧੇ ਰੇਟ 'ਚ। ਮੰਮੀ ਕਹਿੰਦੇ ਅਗਲੇ ਸਾਲ Guggu ਦਾ ਵਿਆਹ ਕਰ ਦੇਣਾ।
ਹੋ ਨਹੀਂ ਸਕਤਾ, ਹੋ ਨਹੀਂ ਸਕਤਾ, ਹੋਣਾ ਹੀ ਨਹੀਂ। Thank you.
ਕਿਉਂ ਹੋਣਾ ਕਿਉਂ ਨਹੀਂ?
ਦੱਸ।
ਨਹੀਂ ਨਹੀਂ, ਇਹ ਰਹਿੰਦੇ। ਆਪਣੇ ਤੋਂ ਡਰਦੀ ਬਹੁਤ ਆ ਮਾਤਾ, ਇਹ ਨਹੀਂ ਆਪਣਾ ਮੋਰ ਬਣਾ ਸਕਦੀ। ਆਪਣਾ ਪਿਆਰ ਆ, ਪਿਆਰ ਆ ਸਾਡਾ, ਅਸੀਂ ਤੰਗ ਕਿੱਥੇ ਕੀਤਾ ਹਰਜੀਤੀ ਨੂੰ ਕਦੇ। ਪਿਆਰ ਆ, ਪਿਆਰ ਪਿਆਰ ਆ। ਨੂਰਪੁਰਾ ਵੀਰੇ, ਨੂਰਪੁਰਾ ਟੈਕਨੋਲੋਜੀ, ਟੈਕਨੋਲੋਜੀ। ਸਤਿ ਸ੍ਰੀ ਅਕਾਲ। ਹੈਲੋ ਹੈਲੋ, ਆ ਗਏ ਭੈਣ ਜੀ ਤੁਸੀਂ? ਭੈਣ ਜੀ ਆ ਗਏ, ਹੁਣ ਕਿੰਨੇ ਕੁ ਦਿਨ ਰਹੋਗੇ ਉਰੇ ਹੀ?
ਕਿ ਅਸੀਂ ਉਰੇ ਹੀ ਰਵਾਂਗੇ ਹੁਣ, ਹਨਾ ਵੀ।
ਹੁਣ ਅੱਜ ਫਿਰ ਤੁਹਾਡੇ ਪਾਪਾ ਹੀ ਜਾ ਰਹੇ। ਵਾਹ, ਮੁੰਡੇ ਚੱਲੇ ਜੀ ਆਦੀ ਜੀਪ ਲੈ ਕੇ ਚੱਲੇ। ਬੱਲ ਜੀ, ਬੱਲ ਜੀਪ, ਬਾਏ ਬਾਏ। ਕਿਉਂ ਥਾਰ ਦੇ ਟਾਇਰ ਲੱਦ ਕੇ ਲਈ ਜਾਂਦੇ ਨੇ ਜੀਪ 'ਚ?
ਗਈ KFC ਖਾਂਦੀ।
ਮੈਂ ਤਾਂ KFC ਖਾਂਦੀ ਨਹੀਂ, ਤੁਸੀਂ ਲੈ ਕੇ ਆਏ ਆ। ਮੈਂ ਤਾਂ ਤੇਰਾ ਖੋਲ ਕੇ ਵੇਖਣ ਲੱਗੀ ਆ ਵੀ ਕੀ ਖਾਂਦੇ ਆਏ ਆ।
ਉਹਨੂੰ ਕਹਣਾ ਵੇਖ ਲੈਣਾ ਸਾਹਮਣੇ।
ਤੁਹਾਨੂੰ ਇਹਦੇ ਬਗੈਰ ਤੁਹਾਨੂੰ ਹੱਗਣ ਨਹੀਂ ਆਉਂਦਾ ਸੀਗਾ
ਉਹਦੇ ਵਿੱਚ ਬਕਸਿਆਂ ਦੇ ਵਿੱਚ
ਆਏ ਹਾਏ ਹਾਏ ਹਾਏ,
ਹੈ।
ਗਾਂਹ ਥੋੜਾ ਜਾਓ, ਗਾਂਹ ਜਾਓ
ਆਹੋ, ਮੈਂ ਤਾਂ ਆਪਦੀ ਚਾਹ ਮੰਗਾਈ ਆ, ਮੈਨੂੰ
ਥੋੜਾ, ਗਾਂਹ ਜਾਓ,
ਕੌਲ
ਮੇਰਾ ਤਾਂ ਕੌਲਾ ਚਾਹ ਦਾ ਵਾ।
ਪਰੇ ਨਹੀਂ ਜਾਓ, ਵੇ ਵਿੱਚ ਆਹ ਜਗ੍ਹਾ ਬਣੀ
ਜਿੰਨੀ ਤੂੰ ਚਾਹ ਪੀਣੀ ਵਾਕਈ ਤੇਰਾ ਤਾਂ ਬਲੱਡ ਟੈਸਟ ਕਰਾਇਆ, ਟੀ ਪੋਜ਼ਿਟਿਵ ਹੋਣਾ।
ਥੋੜੀ ਹੋਰ ਗਾਂਹ ਜਾਓ,
ਤੇ ਆਈ ਜਾਣ ਤੇ ਫਿਰ ਕੀ ਆ, ਟੀ ਪਾਰਟੀ ਵੀ ਆਊਗਾ,
ਇੱਧਰ ਵੜ ਜਾਓ ਵਿੱਚ। ਹਾਂ,
ਔਖਾ ਮੰਦੇ।
ਹੋਰ ਵਿੱਚ ਵੜ ਜਾਓ, ਜਾਓ।
ਕੋਈ ਡਰਿੰਕ ਪਾਰਟੀ ਵੀ ਤਾਂ ਨਹੀਂ ਆਊਗਾ।
ਡਰਿੰਕ ਪੋਜ਼ਿਟਿਵ ਪਿੱਛੇ ਬੈਠਾ,
ਟੀ ਪਾਰਟੀ ਵੀ ਰਹੂਗਾ, ਡਰਿੰਕ ਪਾਰਟੀ ਵੀ ਤਾਂ ਨਹੀਂ ਰਹਿੰਦਾ।
ਉਹ ਪਿੱਛੇ ਬੈਠਾ ਆ ਵਾ।
ਇੱਧਰ ਹੁਣ ਗੋਲੀ ਮਾਰ ਕੇ।
ਆ ਕਹਿੰਦੇ ਨੌਜਵਾਨ ਗੱਭਰੂ, ਢਿੱਡ ਤੇ ਹੱਥ ਰੱਖਣ ਦਾ ਕੋਈ ਫਾਇਦਾ ਨਹੀਂ ਵੀਰ। ਸ਼ਾਮ ਤਾਈਂ ਮੈਨੂੰ ਅਲਮਾਰੀ ਖੜੀ ਚਾਹੀਦੀ ਆ। ਉਹ ਮੇਰੀ ਅਲਮਾਰੀ ਏਦਾਂ ਸਾਈਡ ਤੇ ਖੜੀ ਕੀਤੀ ਜਿੱਦਾਂ ਘਰੇ ਪ੍ਰਾਹੁਣਾ ਆਇਆ। ਫਿਰ ਕਹਿੰਦੇ ਹੁੰਦੇ ਨਾ ਤੁਸੀਂ ਸਾਈਡ ਤੇ ਬਹਿ ਜਾਓ। ਇਹ ਬਈ ਜਿੱਥੇ ਇਹਦੀ ਥਾਂ ਵਾ ਇਹਨੂੰ ਇੱਥੇ ਲਾਓ। ਆ ਸਭ ਲੁਕੋ ਦੇਣੀ ਬਸ, ਐ ਯੈਸ ਕਰਾ ਦੋ। ਆਹ ਕਮਰੇ ਦਾ ਮੋਡੀਫਿਕੇਸ਼ਨ ਸਾਰਾ ਇਹ ਬੰਦੇ ਕਰਨਗੇ। ਮੈਂ ਜਦੋਂ ਬਣ ਗਿਆ ਤਾਂ ਤੁਹਾਨੂੰ ਇਹ ਬੰਦੇ ਨਾਲ ਦੀ ਨਾਲ, ਤੁਸੀਂ ਅਜੇ ਮਹੀਨਾ ਆਪਣੇ ਕੋਲ ਹੀ ਹੈ ਨਾ, ਮਹੀਨਾ ਤੇ ਤੁਹਾਨੂੰ ਰੋਜ਼ ਇਹ ਸਟੋਰੀਆਂ ਵਿੱਚ ਵਿਖਾਵਾਂਗੇ। ਆ ਇਹਨਾਂ ਦਾ ਭਾਂਜਾ ਆ। ਹਾਂ, ਇਹ ਇਹਦਾ ਮਾਮਾ ਆ, ਆ ਇਹਦਾ ਨੱਕੜ ਨਾਨਾ। ਉਹ ਨੱਕੜ ਨਾਨਾ ਕਿਹੜਾ ਹੁੰਦਾ ਉਹ ਆ, ਇਹ ਕਿਹੜਾ ਵਾ ਦਾੜੀ ਕਾਲੀ ਕਰਦਾ। ਹਾਂ, ਕਰੋ ਕਰੋ ਛੇਤੀ ਕੰਮ ਕਰ ਦੋ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।